ਅੱਜ ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਤੇ ਆਪਾਂ ਮੇਜਰ ਹਰਮੰਦਰ ਸਿੰਘ ਜੀ ਸ਼ਹੀਦ, ਉਹਨਾਂ ਦੇ ਯਾਦ ਵਿੱਚ ਇਸ ਕਾਲਜ ਵਿੱਚ ਸਾਰੇ ਇਕੱਠੇ ਹੋਏ ਹਾਂ। ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ ਪੰਜਾਬੀਆਂ ਨੇ ਦੇਸ਼ ਦੇ ਲਈ 80% ਤੋਂ ਵੱਧ ਆਪਣਾ ਯੋਗਦਾਨ ਪਾਇਆ ਹੈ। ਔਰ ਅਸੀਂ, ਸਾਡੇ ਵੱਡ ਵਡੇਰਿਆਂ ਨੇ ਜਿੱਥੇ ਫਾਂਸੀਆਂ ਝੂਟੀਆਂ, ਉੱਥੇ ਜਾਇਦਾਦਾਂ ਕੁਰਕ ਕਰਾਈਆਂ, ਉੱਥੇ ਜੇਲ੍ਹਾਂ ਵਿੱਚ ਗਏ, ਉੱਥੇ ਕਾਲੇ ਪਾਣੀਆਂ ਵਿੱਚ ਗਏ, ਤਸੀਹੇ ਤੇ ਤਸ਼ੱਦਦ ਝੱਲੇ। ਸਰਦਾਰ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਊਧਮ ਸਿੰਘ ਜੀ ਔਰ ਅਨੇਕਾਂ ਹੀ ਇਹਨਾਂ ਸੂਰਮਿਆਂ ਨੇ ਆਪਣੀ ਜਾਨ ਵਾਰ ਕੇ ਸਾਡੇ ਆਪਣੇ ਇਸ ਪਿਆਰੇ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਅੱਜ ਉਸ ਆਜ਼ਾਦੀ ਦਾ ਨਿੱਘ ਸਾਰੇ ਹੀ ਭਾਰਤੀ ਆਪਾਂ ਮਾਣਦੇ ਹਾਂ। ਸਾਰਿਆਂ ਨਾਲੋਂ ਵਿਲੱਖਣ ਜਿਹੜੀ ਗੱਲ ਸਾਡੇ ਲਈ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਅਸੀਂ, ਚਾਹੇ ਉਹ ਗਰੀਬ ਤੋਂ ਗਰੀਬ ਇਨਸਾਨ ਹੈ, ਚਾਹੇ ਅਮੀਰ ਤੋਂ ਅਮੀਰ ਹੈ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਸਾਡੇ ਸੰਵਿਧਾਨ ਦੇ ਘਾੜੇ ਸ੍ਰੀ ਅੰਬੇਦਕਰ ਜੀ ਹੋਰਾਂ ਨੇ ਦਿੱਤਾ। ਅੱਜ ਉਸ ਐਡੀ ਵੱਡੀ ਸ਼ਕਤੀ ਦੇ ਨਾਲ ਅਸੀਂ ਦੇਸ਼ ਵਿੱਚ ਆਪਣੀ ਮਨਮਰਜ਼ੀ ਦੀ ਸਰਕਾਰ ਚੁਣ ਸਕਦੇ ਹਾਂ।